ਕਿਸਾਨੀ ਦੇ ਨਾਲ ਜੁੜੇ ਹੋਏ ਜਿਹੜੇ ਸਹਾਇਕ ਧੰਦੇ ਆ, ਉਹ ਹਰ ਕਿਸੇ ਇਨਸਾਨ ਦੀ ਸ਼ੁਰੂਆਤ ਉੱਥੋਂ ਹੁੰਦੀ ਹੈ।
ਹੂੰ ਹਾਂਜੀ।
ਚਾਹੇ ਆਪਾਂ ਕਹਿ ਰਹੇ ਹਾਂ ਕਿ ਸਵੇਰੇ ਬਰੱਸ਼ ਤੋਂ ਲੈ ਲਓ, ਚਾਹ ਤੋਂ ਲੈ ਲਓ, ਔਰ ਜਦੋਂ ਇਨਸਾਨ ਦਾ ਅੰਤ ਵੀ ਹੁੰਦਾ, ਕੱਪੜਾ ਵੀ, ਉਹ ਵੀ ਕਿਸਾਨੀ ਨਾਲ ਜੁੜਿਆ ਹੈ। ਕਿ ਜਿਹੜੀਆਂ ਮਹਿਲਾਵਾਂ ਆਪ ਸਮਾਨ ਬਣਾ ਰਹੀਆਂ ਸੈਲਫ ਹੈਲਪ ਗਰੁੱਪਾਂ ਦੀਆਂ, ਕਿਉਂਕਿ ਉਹਨਾਂ ਨੇ ਬੜੀ ਮਿਹਨਤ ਦੇ ਨਾਲ, ਪਰਮਾਤਮਾ ਦਾ ਨਾਂ ਲੈ ਕੇ, ਚੰਗੀ ਭਾਵਨਾ ਦੇ ਨਾਲ ਉਹਨਾਂ ਨੇ ਉਹ ਸਮਾਨ ਤਿਆਰ ਕਰਦੀਆਂ ਹੈਗੀਆਂ ਨੇ ਔਰ ਉਹਨਾਂ ਦੇ ਕੋਲ ਬਲੇਸਿੰਗ ਹੈ ਉਸ ਪਰਮਾਤਮਾ ਦੀ। ਅਗਰ ਇਸ ਨੂੰ ਲਓਗੇ ਤਾਂ ਬਰਕਤ ਹੀ ਬਰਕਤ ਹੋਏਗੀ।
ਅਹ ਕੀ ਨਾਮ ਹੈ ਮੈਮ ਤੁਹਾਡਾ?
ਮੇਰਾ ਨਾਮ SukhwinderKaur, ਅਸੀਂ Jeet foundation SelfHelpGroup ਤੋਂ ਹੈਗੇ ਆ ਔਰ ਹਾਂਜੀ, ਲੁਧਿਆਣਾ।
ਅੱਛਾ ਜੀ, ਲੁਧਿਆਣੇ ਤੋਂ ਹੀ?
ਔਰ ਸਾਡਾ ਜਿਹੜਾ ਆਰਗੈਨਿਕ ਫਾਰਮਿੰਗ ਦਾ, ਇਹ ਸਾਡਾ ਸ਼ਾਹਕੋਟ ਦੇ ਨਾਲ ਹੈਗਾ ਕੰਗ ਖੁਰਦ।
ਹਾਂਜੀ।
ਉੱਥੇ ਅਸੀਂ ਸਾਰਾ ਆਰਗੈਨਿਕ ਫਾਰਮਿੰਗ ਦਾ ਯੂਨਿਟ ਲਗਾਇਆ ਹੈ, ਗਰੋਇੰਗ, ਪ੍ਰੋਸੈਸਿੰਗ ਸਾਰਾ under the guidance Punjab Agriculture University ਹੈ। ਪ੍ਰੋਸੈਸਿੰਗ ਯੂਨਿਟ ਸਾਡਾ ਲੱਗਿਆ ਹੋਇਆ ਹੈ ਔਰ SelfHelpGroup ਦੀਆਂ ਜਿਹੜੀਆਂ ਮਹਿਲਾਵਾਂ ਹੈਗੀਆਂ, ਉਹਨਾਂ ਨੂੰ ਅੱਗੇ ਅਸੀਂ ਇਹ Rozgaar ਵੀ ਦਿੱਤਾ ਹੋਇਆ ਹੈ ਤੇ ਅਲੱਗ-ਅਲੱਗ ਮੇਲਿਆਂ ਦੇ ਵਿੱਚ ਜਾ ਕੇ ਅਸੀਂ ਇਹ ਸਮਾਨ ਵੇਚ ਰਹੇ ਹਾਂ।
ਹਾਂਜੀ। ਹੂੰ ਠੀਕ ਹੈ। ਹੂੰ ਹੂੰ
ਔਰ Punjab ਐਗਰੀਕਲਚਰ ਯੂਨੀਵਰਸਿਟੀ ਤੋਂ ਅਸੀਂ ਆਪਣੀਆਂ ਗਰੁੱਪ ਦੀਆਂ ਮਹਿਲਾਵਾਂ ਨੂੰ ਜਿਹੜੇ ਟ੍ਰੇਨਿੰਗ ਦਿੱਤੀਆਂ ਹੈ, ਜੈਸੇ ਕਹਿ ਲਓ ਕਿਸਾਨ ਘਰ ਦੇ ਨਾਲ ਜੁੜੇ ਸੀਗੇ ਔਰ ਉਸ ਤੋਂ ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਔਰ ਹੁਣ ਤੱਕ ਅਸੀਂ ਪਹਿਲਾਂ ਦਸ ਮਹਿਲਾਵਾਂ ਨੇ ਸਟਾਰਟ ਕੀਤਾ ਸੀ ਔਰ ਤਿੰਨ ਹਜ਼ਾਰ ਤੋਂ ਵੱਧ ਮਹਿਲਾਵਾਂ ਨੂੰ ਹੁਣ ਤੱਕ ਅਸੀਂ ਨੇ ਆਪ ਟ੍ਰੇਨਿੰਗਸ ਦੇ ਕੇ Rozgaar ਦਿੱਤਾ ਹੋਇਆ ਹੈ।
ਹੂੰ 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 Rozgaar. ਠੀਕ ਹੈ, ਮਤਲਬ ਉਹ ਆਪਣੇ ਘਰੋਂ ਹੀ ਬੈਠ ਕੇ ਕਰਦੇ ਆ ਜਾਂ ਇੱਕ ਕੋਈ?
ਉਹ ਘਰ ਦੇ ਵਿੱਚ ਵੀ ਬੈਠੇ ਆ, ਜਿਸ ਤਰ੍ਹਾਂ ਸਾਡੇ ਕੋਲ ਆਰਗੈਨਿਕ ਹਲਦੀ, ਅਚਾਰ, ਮੁਰੱਬੇ, ਚਟਨੀਆਂ ਔਰ ਸਾਡੇ ਕੋਲ ਆਪਣਾ ਅਦਰਕ ਪਾਊਡਰ, ਕਰੇਲਾ ਪਾਊਡਰ, ਜਿੰਜਰ ਪਾਊਡਰ ਔਰ ਹੈਂਡ ਪੇਂਟਡ ਸੂਟਸ ਹੈਗੇ ਨੇ, ਉਹ ਸਾਰੇ ਕੁਝ ਫੁਲਕਾਰੀਆਂ, ਸਾਰਾ ਕੁਝ ਹੀ।
ਅੱਛਾ,
ਸਾਡੇ ਹੁਣ ਵੀ ਇੱਥੇ ਤਿੰਨ ਸਟਾਲ ਅਲੱਗ-ਅਲੱਗ ਲੱਗੇ ਨੇ, ਜਿਹੜੇ ਹੁਣ ਇੰਡੀਪੈਂਡੈਂਟ ਹੋ ਚੁੱਕੀਆਂ ਹੈਗੀਆਂ ਨੇ ਮਹਿਲਾਵਾਂ।
ਠੀਕ।
ਔਰ ਜਿੱਥੇ ਅਸੀਂ ਮੇਲਿਆਂ ਦੇ ਵਿੱਚ ਜਾ ਕੇ ਇਹ ਸਮਾਨ ਸੇਲ ਕਰਦੇ ਹਾਂ, ਉੱਥੇ ਅਲੱਗ-ਅਲੱਗ ਅਸੀਂ ਆਨਲਾਈਨ ਵੀ ਹੁਣ ਸਟਾਰਟ ਕੀਤਾ ਹੋ ਗਿਆ। ਗਰੁੱਪਸ ਹੈ, ਕਿੱਟੀ ਗਰੁੱਪਸ ਹੈਗੇ ਨੇ, ਉੱਥੇ ਵੀ ਜਾ ਕੇ ਅਸੀਂ ਇਹ ਸਮਾਨ ਜਿਹੜੇ ਦੇ ਰਹੇ ਆ।
ਜਿਵੇਂ ਮੈਂ ਹੁਣ ਦੇਖ ਰਹੀ ਹਾਂ, ਇੱਥੇ ਪਾਪੜ ਵੀ ਪਏ ਆ, ਹਨਾ?
ਹਾਂਜੀ, ਦੇਖੋ, ਆਪਾਂ ਬਾਜ਼ਾਰ ਦਾ ਜਿਹੜਾ ਸਮਾਨ ਸਾਰਾ ਕੁਝ ਲੈਂਦੇ ਆ, ਹੁਣ ਇੱਥੋਂ ਦੀ ਆ ਕੇ ਆਪਾਂ ਇਹਨੂੰ ਸਾਰਾ ਕੁਝ ਪ੍ਰੋਸੈਸਿੰਗ ਅਸੀਂ ਇੱਥੇ ਸਿੱਖੀ ਹੈਗੀ ਹੈ ਕਿ ਆਪਾਂ ਐਨ ਸਿਰਫ ਉਹਦੇ ਵਿੱਚ ਕੀ ਹੈ, ਆਪਾਂ ਵੀਹ ਰੁਪਏ, ਤੀਹ ਰੁਪਏ ਦੇ ਲੈਂਦੇ ਆ ਔਰ ਮੈਨੂੰ ਲੱਗਦਾ ਦਸ ਪੀਸ ਵੀ ਨਹੀਂ ਉਹਦੇ ਵਿੱਚ ਹੁੰਦੇ।
ਤੇ ਆਹ ਹੂੰ ਹੂੰ
ਇਹ ਵਾਲਾ ਅਸੀਂ ਸਿਰਫ ਵੀਹ ਤੀਹ ਰੁਪਏ ਦੇ ਵਿੱਚ ਹੀ ਇੰਨਾ ਕੁਝ ਜਿਹੜਾ ਹੈ ਤੁਹਾਨੂੰ ਫੈਮਿਲੀ ਪੈਕ ਹੈਗਾ ਆ, ਜਿਹਦੇ ਵਿੱਚ ਅਸੀਂ ਤੁਹਾਨੂੰ ਇਹ ਸਮਾਨ ਦੇ ਸਕਦੇ ਹੈਗੇ ਆ।
ਕੁਆਂਟੀਟੀ ਵੱਧ ਦੇ। ਠੀਕ।
ਤੇ ਇਸ ਕਰਕੇ ਇਹਦੇ ਵਿੱਚ ਐਕਸਟਰਾ ਦੱਸਿਆ ਜਾਂਦਾ ਹੈ, ਕੋਈ ਚਾਵਲ ਹੈ, ਕੋਈ ਆਲੂ ਹੈ ਔਰ ਮਿਲਟਸ ਵਗੈਰਾ, ਉਹ ਸਾਰਿਆਂ ਦੇ ਅਸੀਂ ਜਿਹੜੇ ਹੈ ਪਾਪੜ ਵਗੈਰਾ ਵੀ ਤਿਆਰ ਕਰ ਰਹੇ ਹੈਗੇ ਆ।
ਹੂੰ ਨਹੀਂ, ਅਮ, ਤੁਸੀਂ ਇਹੋ ਜਿਹਾ ਕੀ ਐਡ ਕਰਦੇ ਹੋ ਜੋ ਵੀ ਲੋਕ ਤੁਹਾਡੇ ਤੋਂ ਖਰੀਦਣ, ਜੋ ਰੈਡੀਮੇਡ ਬਾਜ਼ਾਰ ਚ ਆ ਰਿਹਾ ਉਹ ਉਹਨੂੰ ਛੱਡ ਕੇ?
ਦੇਖੋ, ਇਹਦੇ ਵਿੱਚ ਸਪੈਸ਼ਲ ਜਿਹੜੇ ਆਪਣੇ ਮਸਾਲੇ ਜਿਹੜੇ ਘਰ ਦੇ ਅਸੀਂ ਮਸਾਲੇ, ਤੁਸੀਂ ਦੇਖੋ ਜੇ ਇਹਦੇ ਵਿੱਚ ਆਪਾਂ ਜੀਰਾ ਪਾਇਆ ਔਰ ਅਜਵਾਇਣ ਪਾਈ ਹੈ, ਨਮਕ ਹੈ, ਹਲਦੀ ਹੈ, ਮਿਰਚ ਹੈ, ਲਾਲ ਮਿਰਚ ਹੈ। ਕੋਸ਼ਿਸ਼ ਹੈਗੀ ਹੈ ਸਾਡੇ ਕਿ ਆਪਣੇ ਕੁੱਟ ਕੇ ਅਸੀਂ ਸਾਫ਼ ਕਰਕੇ ਉਹ ਵਾਲੇ ਮਸਾਲੇ ਪਾਉਂਦੇ ਆ ਜਿਹੜੇ ਕਿ ਆਪਾਂ ਜੈਸਾ ਪਿੰਡਾਂ ਦੇ ਵਿੱਚ ਆਪ ਗਰੋ ਕਰ ਰਹੇ ਹੈਗੇ ਆ, ਆਪਣੇ ਜਿਹੜੇ ਖੇਤੀਬਾੜੀ ਆਪ ਕਰ ਰਹੇ ਆ, ਉਹ ਵਾਲੇ ਜਿਹੜੇ ਆਰਗੈਨਿਕ ਚੀਜ਼ਾਂ ਹੈਗੀਆਂ ਉਹ ਪਾ ਕੇ ਅਸੀਂ ਇਹ ਸਮਾਨ ਜਿਹੜਾ ਤਿਆਰ ਕਰ ਰਹੇ ਹੈਗੇ ਆ।
ਅੱਛਾ।
ਤੇ ਔਰ ਦੂਸਰੀਆਂ ਫਿਰ WomeNempowerment, ਅਸੀਂ ਆਪ ਖੜੇ ਹੋ ਕੇ ਇਸ ਨੂੰ ਅਸੀਂ ਸੇਲ ਕਰਦੇ ਹਾਂ, ਕੋਈ ਸ਼ਰਮ ਨਹੀਂ।
ਹੂੰ
ਅੱਜ ਆਪਾਂ ਜਾਣਦੇ ਹਾਂ ਕਿ ਸਾਡਾ ਇਹ ਰੰਗਲਾ Punjab ਹੈਗਾ ਆ, ਇਹ ਧਰਤੀ ਇੰਨੀ ਮਤਲਬ ਕਿ ਐ ਨਹੀਂ ਕਿ ਸਿਰਫ ਇੱਕ ਕਿਸਾਨ ਜਿਹੜਾ ਕਿਸਾਨੀ ਕਰ ਰਿਹਾ ਸਿਰਫ ਉਹ ਹੀ ਕਿਸਾਨੀ ਨਾਲ ਜੁੜਿਆ ਹੈ।
ਹੂੰ
ਕਿਸਾਨੀ ਦੇ ਨਾਲ ਜੁੜੇ ਹੋਏ ਜਿਹੜੇ ਸਹਾਇਕ ਧੰਦੇ ਆ, ਉਹ ਹਰ ਕਿਸੇ ਇਨਸਾਨ ਦੀ ਸ਼ੁਰੂਆਤ ਉੱਥੋਂ ਹੁੰਦੀ ਹੈ।
ਹੂੰ ਹਾਂਜੀ।
ਚਾਹੇ ਆਪਾਂ ਕਹਿ ਰਹੇ ਹਾਂ ਕਿ ਸਵੇਰੇ ਬਰੱਸ਼ ਤੋਂ ਲੈ ਲਓ, ਚਾਹ ਤੋਂ ਲੈ ਲਓ, ਔਰ ਜਦੋਂ ਇਨਸਾਨ ਦਾ ਅੰਤ ਵੀ ਹੁੰਦਾ, ਕੱਪੜਾ ਵੀ ਉਹ ਵੀ ਕਿਸਾਨੀ ਨਾਲ ਜੁੜਿਆ ਹੈ।
ਹੂੰ
ਅਗਰ ਆਪਾਂ ਉੱਥੋਂ ਹੀ ਬਣਦਾ ਹੈਗਾ ਛੋਟੀ ਛੋਟੀਆਂ ਚੀਜ਼ਾਂ, ਤੇ ਇਸ ਕਰਕੇ ਅਸੀਂ ਚਾਹੁੰਦੇ ਹੈਗੇ ਆ ਕਿ ਆਪਣਾ ਖੁਦ ਆਪਣੀ ਅੱਛੀ ਕਿਸਮਤ ਹੈ ਕਿ ਆਪਾਂ Punjab ਦੀ ਧਰਤੀ ਤੇ ਐਡੀ ਵੱਡੀ Punjab ਐਗਰੀਕਲਚਰ ਯੂਨੀਵਰਸਿਟੀ, ਜਿੱਥੇ ਰਿਸਰਚ ਸੈਂਟਰ ਹੈਗਾ ਹੈ ਔਰ ਇੱਥੇ ਇੰਨਾ ਕੁਝ ਸਿਖਾਇਆ ਜਾ ਰਿਹਾ, ਪਰ ਆਪਾਂ ਸ਼ਾਇਦ ਆਮ ਜਨਤਾ ਤੱਕ ਉਹ ਚੀਜ਼ ਨਹੀਂ ਪਹੁੰਚਾ ਪਾ ਰਹੇ।
ਹੂੰ
ਤਾਂ ਸਾਡਾ ਇੱਕ ਉਪਰਾਲਾ ਹੈ ਕਿ ਸਾਡਾ ਇੱਕ ਫਰਜ਼ ਹੈਗਾ ਆ ਕਿ ਆਪਾਂ ਅਸੀਂ ਆਪ ਖੜੇ ਹੋ ਕੇ ਲੋਕਾਂ ਨੂੰ ਅਵੇਅਰ ਕਰਦੇ ਹਾਂ। ਕਈ ਵਾਰ ਮੁਸ਼ਕਲਾਂ ਬੜੀਆਂ ਆਉਂਦੀਆਂ, ਮਾਰਕੀਟਿੰਗ ਦੀ ਪ੍ਰੋਬਲਮ ਹੈ, ਸਮਾਨ ਆਪਾਂ ਤਿਆਰ ਕਰ ਲਿਆ, ਉਸ ਤੋਂ ਬਾਅਦ ਵਿੱਚ ਖਰਾਬ ਹੋਣ ਦੇ ਚਾਂਸਸ ਹੋ ਜਾਂਦੇ ਹੈਗੇ ਨੇ, ਪਰ ਆਪਾਂ ਕਹਿੰਦੇ ਕਿ ਜ਼ਿੰਦਗੀ 'ਚ ਹਾਰਨਾ ਨਹੀਂ।
ਹੂੰ
ਆਪਾਂ ਅਗਰ ਡੇਲੀ ਲਗਾਉਂਦੇ ਤਾਂ ਹੁਣ ਅੱਜ ਸਾਡੀ ਇੱਕ ਪਹਿਚਾਨ ਹੈ ਕਿ JEETFoundation ਦਾ ਸਟਾਲ ਲੱਗਿਆ ਹੈ, ਐਚ ਆਰ ਜੇ ਦੀ ਹਲਦੀ ਹੈ ਸਾਡੇ ਕੋਲੋਂ।
ਹੂੰ
ਤੁਹਾਡੇ ਸਾਹਮਣੇ ਹੁਣ ਡਾਕਟਰ ਮੈਡਮ ਆਏ ਨੇ, ਤੁਸੀਂ ਸੋਚੋ ਪੰਜ ਡੱਬੇ ਲੱਗੇ ਨੇ ਸਾਡੇ ਕੋਲੋਂ ਆਪ ਲੈ ਕੇ ਜਾਂਦੇ, ਕਿਉਂਕਿ ਇਹਦੇ ਵਿੱਚ ਅਸੀਂ ਕੁਆਲਿਟੀ ਪ੍ਰੋਡਕਟਸ ਜਿਹੜੇ ਆ ਉਹ ਦੇ ਰਹੇ ਹੈਗੇ ਆ।
ਹੂੰ
ਕੋਈ ਕਿਸੇ ਚੀਜ਼ ਨਾਲ ਸਮਝੌਤਾ ਨਹੀਂ ਹੈ। ਅੱਜ ਤੁਹਾਨੂੰ ਪਤਾ ਹੈ ਕਿ ਆਪਣਾ ਪਾਣੀ ਦਾ ਪੱਧਰ ਨੀਵਾਂ ਹੋ ਰਿਹਾ, ਆਪਾਂ ਕੁਝ ਚੇਂਜ ਵੱਲ ਨੂੰ ਜਾਈਏ, ਇਸੀ ਕਰਕੇ ਆਪਾਂ ਹਲਦੀ ਆਰਗੈਨਿਕ ਸਟਾਰਟ ਕੀਤੀ ਆ ਔਰ ਇਹਦੇ ਨਾਲ ਕਿੰਨੇ ਲੋਕ ਠੀਕ ਵੀ ਹੁੰਦੇ ਹੈਗੇ ਨੇ। ਤਾਂ ਕੋਸ਼ਿਸ਼ ਕਰੀਏ ਕਦੀ ਵੀ, ਮੈਂ ਹਰ ਕਿਸੇ ਨੂੰ ਕਹਾਂਗੀ ਕਿ ਸ਼ਰਮ ਨਾ ਮਹਿਸੂਸ ਕਰੋ, ਆਪ ਆਓ। ਆਪਾਂ ਕਿਸੇ ਦੇ ਅੰਡਰ ਕੰਮ ਕਰਨ ਦੀ ਬਜਾਏ ਆਪਾਂ ਆਪਣੇ ਮਾਲਕ ਖੁਦ ਹੈਗੇ ਆ ਔਰ ਜਿਹੜਾ ਵੀ ਅਸੀਂ ਇੱਥੋਂ ਕਮਾ ਰਹੇ ਆ, ਸਾਡੇ ਕੋਲ ਆਪ ਪੇਮੈਂਟ ਆ ਰਹੀ ਹੈ ਔਰ ਉਹਦੇ ਵਿੱਚ ਅਲੱਗ ਹੀ ਆਨੰਦ ਹੈ ਜਿਹੜਾ ਆਪਾਂ ਕਮਾ ਰਹੇ ਹਾਂ।
ਜਿਹੜੀਆਂ ਬੀਬੀਆਂ ਘਰੇ ਪਿੰਡਾਂ ਦੇ ਵਿੱਚ ਬੈਠੀਆਂ, ਤੁਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਹੋ ਹਨਾ, ਤੇ ਜਦੋਂ ਉਹਨਾਂ ਦੇ ਪਰਿਵਾਰ ਵਾਲੇ ਨਹੀਂ ਸਾਥ ਦਿੰਦੇ ਆ ਵੀ ਉਹਨਾਂ ਨੂੰ ਘਰੋਂ ਨਿਕਲਣਾ ਵੀ ਔਖਾ, ਜਿਵੇਂ ਤੁਸੀਂ ਅੱਜ ਇੱਥੇ ਖੜੇ ਆ ਇਹ ਤਾਂ ਹੀ ਆ ਕਿਉਂਕਿ ਤੁਹਾਡਾ ਪਰਿਵਾਰ ਸਾਥ ਦੇ ਰਿਹਾ, ਤਾਂ ਉਹਨਾਂ ਲਈ ਤੁਸੀਂ ਫਿਰ ਕੀ ਕਿੱਦਾਂ ਦਾ ਕੰਮ ਕਰ ਸਕਦੇ ਹੋ?
ਠੀਕ ਹੈ। ਦੇਖੋ, ਬਹੁਤ ਜ਼ਿਆਦੀਆਂ ਮਹਿਲਾਵਾਂ ਇਸ ਤਰ੍ਹਾਂ ਦੀਆਂ ਹੈਗੀਆਂ ਜਿਨ੍ਹਾਂ ਦੇ ਪਰਿਵਾਰ, ਇਸੀ ਕਰਕੇ SelfHelpGroup ਬਣਾਇਆ। SelfHelpGroup ਦਾ ਮਤਲਬ ਹੈਗਾ ਕਿ ਇਹਦੇ ਵਿੱਚ ਲਾਈਕ ਮਾਈਂਡਡ ਪੀਪਲ ਉਸ ਤਰ੍ਹਾਂ ਦਾ ਕੁਛ ਹੈਗਾ ਆ ਜਿਹਦੇ ਕੋਲ ਅਕਾਊਂਟਸ ਵਧੀਆ ਰੱਖ ਸਕਦਾ ਹੈਗਾ, ਕਿਸੇ ਕੋਲ ਮੈਨੇਜਮੈਂਟ ਵਧੀਆ ਹੈ, ਕਿਸੇ ਕੋਲ ਪਰਚੇਜ਼ਿੰਗ ਵਧੀਆ, ਕਿਸੇ ਕੋਲ ਸੇਲਿੰਗ ਵਧੀਆ ਹੈ। ਜਿਨ੍ਹਾਂ ਅਸੀਂ ਉਹਨਾਂ ਨੂੰ ਹੁਨਰ ਦੇ ਰਹੇ ਹਾਂ, ਅਸੀਂ ਉੱਥੇ ਪਿੰਡਾਂ ਦੇ ਵਿੱਚ ਹੀ ਜਾ ਕੇ ਉਹਨਾਂ ਨੂੰ ਸਿਖਾ ਰਹੇ ਹਾਂ। ਅਗਰ ਉਹ ਬਾਹਰ ਆ ਕੇ ਸੇਲ ਨਹੀਂ ਕਰ ਸਕਦੇ ਤਾਂ ਸਾਡੇ ਕੋਲ ਉਹ ਵੀ ਟੀਮਸ ਹੈਗੀਆਂ, ਉਹ ਉੱਥੇ ਬੈਠੀਆਂ ਹੋਈਆਂ ਸਮਾਨ ਤਿਆਰ ਕਰ ਰਹੀਆਂ ਹੈਗੀਆਂ ਨੇ। ਅਸੀਂ ਜਾ ਕੇ ਉਹ ਟੀਮ ਜਿਹੜੀ ਅੱਗੇ ਜਾ ਕੇ ਵੇਚ ਰਹੀ ਹੈਗੀ ਹੈ, ਤੇ ਕੋਈ ਵੀ ਸਮਾਨ ਜਿਹੜਾ ਘਰਾਂ ਦੇ ਵਿੱਚ ਬੈਠੇ ਤੁਸੀਂ ਤਿਆਰ ਕਰ ਰਹੇ ਹੋ, ਸਾਡੇ ਨਾਲ ਕੰਟੈਕਟ ਕਰੋ। ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਤਰਵੰਜਾ ਬਾਨਵੇਂ ਤਿੰਨ ਸੌ ਦੋ, ਅਠਾਨਵੇਂ ਇੱਕ ਸੌ ਬਿਆਲੀ ਛੱਬੀ ਅੱਠ ਸੌ ਤਿੰਨ। ਅਗਰ ਕਿਸੇ ਵੀ ਮਹਿਲਾ ਨੇ ਕੁਝ ਸਿੱਖਣਾ ਹੈ, ਹੁਨਰ ਲੈਣਾ ਹੈ ਜਾਂ ਹੁਨਰ ਲੈ ਕੇ ਜੋ ਸਮਾਨ ਉਹਨਾਂ ਨੇ ਤਿਆਰ ਕਰ ਲਿਆ, ਆਪਣੇ ਸਮਾਨ ਨੂੰ ਵੇਚਣਾ ਹੈ, ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਹੈ। ਅਸੀਂ ਆਪ ਖੁਦ ਹਰ ਪਿੰਡਾਂ ਦੇ ਵਿੱਚ ਜਾ ਕੇ ਅਵੇਅਰ ਵੀ ਉਹਨਾਂ ਨੂੰ ਕਰਦੇ ਹੈਗੇ ਆ ਔਰ ਛੇ ਮੰਥ ਦੀਆਂ ਟ੍ਰੇਨਿੰਗਸ ਦੇ ਰਹੇ ਹਾਂ, ਪੰਦਰਾਂ ਮੰਥ ਦੀਆਂ ਟ੍ਰੇਨਿੰਗਸ ਦੇ ਰਹੇ ਹੈਗੇ ਆ। ਚਾਹੇ ਉਹ ਪੇਂਟਿੰਗ ਸਿੱਖਣਾ ਚਾਹ ਰਹੀਆਂ, ਦੀਏ ਬਣਾਉਣਾ ਚਾਹੁੰਦੀਆਂ, ਕੈਂਡਲਸ ਬਣਾਉਣਾ ਚਾਹ ਰਹੀਆਂ, ਅਗਰ ਕੋਈ ਮੰਜੇ ਬੁਣ ਰਹੀਆਂ ਨੇ, ਪੀੜ੍ਹੀਆਂ ਬੁਣ ਰਹੀਆਂ, ਅਸੀਂ ਉਹ ਸਮਾਨ ਨੂੰ ਸੇਲ ਵੀ ਕਰ ਰਹੇ ਹਾਂ। ਜਿੱਦਾਂ ਹੁਣ ਸਾਸ ਮੇਲਾ ਲੱਗ ਰਿਹਾ ਹੈ, ਉਹਦੇ ਵਿੱਚ ਵੀ ਸਟਾਲਸ ਹੈ।
ਹਾਂਜੀ,
ਉਹਦੇ ਵਿੱਚ ਕੀ ਹੈਗਾ ਹੈ? ਇਹੀ ਹੈਗਾ ਕਿ ਆਮ ਜਿਹੜੀਆਂ ਮਹਿਲਾਵਾਂ ਹੈਗੀਆਂ, ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਹੈ ਕਿ ਤੁਸੀਂ ਆ ਕੇ ਉੱਥੇ ਆਪਣਾ ਸਮਾਨ ਜਿਹੜਾ ਸੇਲ ਕਰੋ।
ਸੇਲ ਕਰੋ।
ਅਸੀਂ ਹਰ ਕਿਸੇ ਨੂੰ ਇੱਕ ਇਹੀ ਕਵਾਂਗੇ ਕਿ ਤੁਸੀਂ ਜਿੱਥੇ ਜਾ ਕੇ ਆਪਾਂ ਚਾਈਨਾ ਦਾ ਸਮਾਨ ਲੈ ਰਹੇ ਆ, ਬਾਹਰੋਂ ਦੀ ਸਮਾਨ ਲੈ ਰਹੇ ਆ, ਕੋਸ਼ਿਸ਼ ਕਰੋ ਕਿ ਜਿਹੜੀਆਂ ਮਹਿਲਾਵਾਂ ਆਪ ਸਮਾਨ ਬਣਾ ਰਹੀਆਂ ਸੈਲਫ ਹੈਲਪ ਗਰੁੱਪਾਂ ਦੀਆਂ, ਕਿਉਂਕਿ ਉਹਨਾਂ ਨੇ ਬੜੀ ਮਿਹਨਤ ਦੇ ਨਾਲ, ਪਰਮਾਤਮਾ ਦਾ ਨਾਮ ਲੈ ਕੇ, ਚੰਗੀ ਭਾਵਨਾ ਦੇ ਨਾਲ ਉਹਨਾਂ ਨੇ ਉਹ ਸਮਾਨ ਤਿਆਰ ਕਰਦੀਆਂ ਹੈਗੀਆਂ ਨੇ ਔਰ ਉਹਨਾਂ ਦੇ ਕੋਲ ਬਲੇਸਿੰਗ ਹੈ ਉਸ ਪਰਮਾਤਮਾ ਦੀ। ਅਗਰ ਇਸ ਨੂੰ ਲਓਗੇ ਤਾਂ ਬਰਕਤ ਹੀ ਬਰਕਤ ਹੋਏਗੀ। ਇਸੀ ਨਾਲ ਅਸੀਂ ਚੱਲਦੇ ਪਏ ਹਾਂ ਔਰ ਹੁਣ ਤੱਕ ਰੁਕੇ ਨਹੀਂ। ਸਾਨੂੰ ਅਵਾਰਡ ਵੀ ਮਿਲ ਚੁੱਕੇ ਹੈਗੇ ਨੇ, ਆਰਗੈਨਿਕ ਹਲਦੀ ਦੇ ਵਿੱਚ ਵੀ ਅਵਾਰਡ ਮਿਲਿਆ ਹੈਗਾ ਆ।
ਕਿਆ ਬਾਤ, ਬਹੁਤ ਮੁਬਾਰਕਾਂ,
ਔਰ ਕੱਲ ਹੀ ਮੈਂ ਤੁਹਾਨੂੰ ਦੱਸਾਂ, ਇੱਥੇ ਅਸੀਂ ਜਿਹੜਾ ਵੇਸਟ ਟੂ ਵੈਸਟ ਜਿਹੜੀ ਹੈ ਬੋਟਲ ਕੰਪੀਟੀਸ਼ਨ ਦੇ ਵਿੱਚ ਵੀ ਹੈ, ਕੱਲ ਮੈਨੂੰ ਅਵਾਰਡ ਮਿਲਿਆ ਹੈਗਾ ਆ। ਤੇ ਕੋਸ਼ਿਸ਼ ਹੈਗੀ ਹੈ, ਇਹ ਸਾਡੀ ਟੀਮ ਹੈ, ਸਾਰਿਕਾ ਮੈਮ ਹੈ, ਮੈਡਮ ਹੈਗੇ ਨੇ ਮੇਰੇ ਨਾਲ, ਹਰਜਿੰਦਰ ਕੌਰ ਬਜਾਜ ਹੈ, ਜੋ ਮੈਡਮ ਦੇਖ ਰਹੇ ਹੈਗੇ ਨੇ ਹਮੇਸ਼ਾ ਇਹ ਆਰਗੈਨਿਕ ਦਾ ਸਾਰਾ ਜਿਹੜਾ ਸਿਸਟਮ ਹੈ, ਹਰਵਿੰਦਰ ਕੌਰ ਮੈਡਮ ਦੇਖ ਰਹੇ ਹੈਗੇ ਨੇ, ਹਰਜਿੰਦਰ ਕੌਰ ਬਜਾਜ ਹੈ।
ਬਹੁਤ ਸੋਹਣੀ ਗੱਲ ਹੈ, ਬਹੁਤ ਮੁਬਾਰਕਾਂ ਤੁਹਾਨੂੰ।
ਸਾਡੀ ਬਹੁਤ ਟੀਮ ਹੈਗੀ ਹੈ, ਮਤਲਬ ਟੀਮ ਨਾਲ ਕੰਮ ਕਰ ਰਹੇ ਆ।
ਤੁਸੀਂ ਇਸ ਆਰਗੇਨਾਈਜੇਸ਼ਨ ਚ ਅ, ਮਤਲਬ ਸੀਨੀਅਰ ਹੋ?
ਮੈਂ ਪ੍ਰੈਜ਼ੀਡੈਂਟ, ਹਾਂਜੀ, ਮੈਂ ਪ੍ਰੈਜ਼ੀਡੈਂਟ ਹੈ। ਸਾਡੇ ਨਾਲ ਜੀਪੀ ਸਿੰਘ ਜੀ ਹੈ। ਮਤਲਬ ਕਿ ਬਹੁਤ ਹੀ ਰਲ ਮਿਲ ਕੇ, ਮਤਲਬ ਟੀਮ ਵਰਕ ਹੈ। ਕਹਿੰਦੇ मैं तो अकेला ही चला था मंजिल मकसूद, लोग मिलते गए, कारवां बनता गया। ਔਰ ਅੱਜ ਮੈਂ ਕਹਿ ਰਿਹਾ ਕਿ ਆਪਾਂ ਇਕੱਲੇ ਨਹੀਂ, ਉਹ ਪਰਮਾਤਮਾ ਦਾ ਆਸ਼ੀਰਵਾਦ ਹੈ ਔਰ ਇਹ ਸਭ ਉਹਨਾਂ ਦੀਆਂ ਰਹਿਮਤਾਂ ਦਾ ਬਸ ਸਦਕਾ ਇਹ ਆਪਾਂ ਜੋ ਪਾ ਰਹੇ ਹੈਗੇ ਆ।
ਹਾਂਜੀ।
ਕੋਸ਼ਿਸ਼ ਹੈ ਕਿ ਕਦੀ ਹਾਰਨਾ ਨਹੀਂ। ਮੈਂ ਤਾਂ ਇਹ ਕਹਿੰਦੀ ਹਾਂ, ਹਾਲੇ ਤਾਂ ਬਹੁਤ ਕੁਝ ਕਰਨਾ ਹੈ ਜ਼ਿੰਦਗੀ ਦੇ ਵਿੱਚ।
ਹੂੰ
ਇਹ ਚਾਹੁੰਦੇ ਹਾਂ ਕਿ ਬਹੁਤ ਵੱਡੇ ਵੱਡੇ ਸਾਡੇ ਜਿਹੜੇ ਪ੍ਰੋਸੈਸਿੰਗ ਯੂਨਿਟ ਲੱਗੇ ਹੋਣ ਤੇ ਅਸੀਂ ਜਿੱਥੇ, ਮਤਲਬ ਮੈਂ ਚਾਹੁੰਦੀ ਹਾਂ ਕਿ ਹਰ ਉਹ ਮਹਿਲਾ ਜਿਹੜੀ ਚਾਹ ਰਹੀ ਹੈਗੀ ਆ ਕਿ ਮੈਂ ਕੁਝ ਕਰਨਾ ਚਾਹੁੰਦੀ ਹਾਂ, ਉਹਦੇ ਸੁਪਨੇ ਅਧੂਰੇ ਰਹਿ ਗਏ, ਵਿਆਹ ਹੋ ਗਿਆ, ਔਰ ਅਸੀਂ ਉਹਨਾਂ ਦੇ ਸੁਪਨੇ ਪੂਰੇ ਕਰ ਰਹੇ ਹਾਂ। ਸਾਡੇ ਕੋਲ ਅੱਜ ਐਸੀਆਂ ਲੜਕੀਆਂ ਹੈਗੀਆਂ ਜਿਨ੍ਹਾਂ ਦੀ ਮੈਰਿਜ ਹੋ ਗਈ ਸੀਗੀ, ਉਹ ਕਹਿ ਰਹੇ ਸੀਗੇ ਕਿ ਮੈਡਮ, ਮੈਂ ਤਾਂ ਟੀਚਰ ਬਣਨਾ ਚਾਹੁੰਦੀ ਸੀਗੀ, ਬਣ ਨਹੀਂ ਪਾਈ। ਜਦੋਂ ਅੱਜ ਉਹ ਸਾਡੇ ਨਾਲ ਜੁੜੇ, ਅੱਜ ਉਹ ਆਪਣੇ ਆਪਣੇ ਮੁਹੱਲਿਆਂ ਦੇ ਵਿੱਚ ਜਿਹੜੀਆਂ ਐਜ਼ ਏ ਟੀਚਰ ਵਰਕ ਕਰ ਰਹੀਆਂ ਨੇ। ਜੇ ਕਹਿੰਦੀਆਂ ਕਿ ਸਾਨੂੰ ਫਖਰ ਹੁੰਦਾ ਹੈ ਕਿ ਅੱਜ ਜਦੋਂ ਇਹ ਲੜਕੀਆਂ ਸਾਨੂੰ ਆ ਕੇ ਮੈਡਮ ਕਹਿੰਦੀਆਂ ਨੇ, ਉਹਨਾਂ ਨੂੰ ਸਿਖਾ ਰਹੀਆਂ ਹੈਗੀਆਂ। ਤੇ ਮੈਂ ਚਾਹੁੰਦੀ ਹੈਗੀ ਹਾਂ ਕਿ ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਤੇ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਤੇ ਇਸ ਕਰਕੇ ਤੁਸੀਂ ਜ਼ਰੂਰ ਸਿੱਖੋ। ਅੱਜ ਅਸੀਂ ਜਿਹੜੇ ਵੀ ਟ੍ਰੇਨਿੰਗ ਸੈਂਟਰਸ ਲਗਾਉਂਦੇ ਹਾਂ, ਉਹਦੇ ਵਿੱਚ ਅਗਰ ਪੰਦਰਾਂ ਸਾਲ ਦੀ ਬੱਚੀ ਵੀ ਸਿੱਖਣਾ ਚਾਹੁੰਦੀ ਹੈ, ਅਸੀਂ ਉਸ ਨੂੰ ਵੀ ਸਿਖਾਉਂਦੇ ਹਾਂ। ਅੱਗੇ ਨੱਬੇ ਸਾਲ ਦੀ ਕੋਈ ਬਜ਼ੁਰਗ ਵੀ ਸਿੱਖਣਾ ਚਾਹੁੰਦੀ ਹੈ, ਅਸੀਂ ਉਸ ਨੂੰ ਵੀ ਸਿਖਾ ਰਹੇ ਹੈਗੇ ਆ। ਹਾਲੇ ਬਹੁਤ ਕੁਝ ਕਰਨਾ ਹੈ।
ਨਹੀਂ, ਬਹੁਤ ਸੋਹਣਾ ਉਪਰਾਲਾ ਤੁਹਾਡਾ, ਬਹੁਤ ਜ਼ਿਆਦਾ ਸੋਹਣਾ ਉਪਰਾਲਾ।
ਤੇ ਬਸ ਤੁਹਾਡਾ ਵੀ ਮੀਡੀਆ ਦਾ thanks ਕਿ ਤੁਸੀਂ <laughs> ਸਾਡੀਆਂ ਗੱਲਾਂ ਨੂੰ ਆਮ ਜਨਤਾ ਤੱਕ ਪਹੁੰਚਾ ਰਹੇ ਹੋ। ਤੇ ਬਹੁਤ ਕੁਝ ਕਰਨਾ ਚਾਹੁੰਦੇ ਹੈਗੇ ਆ, ਪਰ ਰਲ ਮਿਲ ਕੇ। ਆਪਾਂ ਕਹਿ ਰਹੇ ਇਸ ਧਰਤੀ ਨੂੰ ਬਚਾਉਣਾ ਹੈਗਾ। ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਸ ਧਰਤੀ ਦੀ ਮਹੱਤਤਾ ਨੂੰ ਸਮਝੋ। ਆਪਾਂ ਇਹਨੂੰ ਜ਼ਹਿਰੀਲਾ ਨਾ ਬਣਾਈਏ। ਕੈਮੀਕਲ ਰਹਿਤ ਜਿਹੜੇ ਜਿਹੜੇ ਪ੍ਰੋਡਕਟ ਆਪਾਂ ਬਣਾ ਰਹੇ ਹਾਂ, ਉਹਨਾਂ ਦੀ ਅਹਿਮੀਅਤ ਨੂੰ ਸਮਝੋ, ਕਿਸਾਨਾਂ ਦੀ ਮਿਹਨਤ ਨੂੰ ਸਮਝੋ। ਇਸ ਕਰਕੇ ਉਹਦੇ ਉੱਤੇ ਆਪਾਂ ਇਸ ਤਰ੍ਹਾਂ ਨੁਕਤਾਚੀਨੀ ਨਾ ਕਰਕੇ, ਬਸ ਮੈਂ ਕਹਿ ਰਹੀ ਹਾਂ ਕਿ ਉਸ ਨੂੰ ਆਓ, ਅਪਣਾਓ ਔਰ ਆਪਣਾ ਜਿਹੜਾ Punjab ਹੈ ਉਸ ਨੂੰ ਰੰਗਲਾ ਬਣਾਓ। ਗੰਦਲਾ ਹੋਣ ਤੋਂ ਆਪਾਂ ਬਚਾਉਣਾ ਇਸ ਧਰਤੀ ਨੂੰ।